ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਭਾਬੀ, ਭਾਬੀ, ਭਾਬੀ ਕਿੱਥੇ ਮਰ ਗਈ? ਇਹ ਕਹਿ ਕੇ ਅਨਿਲ ਨੇ ਇੱਕ ਜ਼ੋਰ ਦਾ ਥੱਪੜ ਮੀਨਾ ਦੀ ਗੱਲ੍ਹ ਤੇ ਜੜ ਦਿੱਤਾ। ਥੱਪੜ ਐਡਾ ਜ਼ੋਰ ਦਾ ਸੀ ਕਿ ਮੀਨਾ ਥੱਲੇ ਡਿੱਗ ਗਈ ਤੇ ਉਦੋਂ ਹੀ ਘਰ ਦੇ ਬਾਕੀ ਮੈਂਬਰ ਰੌਲਾ ਸੁਣ ਕੇ ਉੱਥੇ ਆ ਗਏ। ਮੀਨਾ ਨੇ ਅਨਿਲ ਨੂੰ ਕਿਹਾ, ਕੀ ਹੋ ਗਿਆ? ਮੇਰੇ ਤੋਂ ਕੀ ਗਲਤੀ ਹੋ ਗਈ? ਅਨਿਲ ਨੇ ਕਿਹਾ, ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਕੱਲ੍ਹ ਕਾਲਜ ਦੀ ਪਾਰਟੀ ਵਿੱਚ ਜਾਣਾ, ਮੇਰੇ ਕੱਪੜੇ ਪ੍ਰੈਸ ਕਰਕੇ ਰੱਖਣਾ, ਪਰ ਤੁਸੀਂ ਨਹੀਂ ਕਰੇ। ਪੂਰਾ ਦਿਨ ਘਰ ਵਿੱਚ ਘੁੰਮਣਾ ਅਤੇ ਖਾਣਾ, ਹੋਰ ਕੰਮ ਕੀ ਹੈ ਤੁਹਾਨੂੰ? ਵੀਰਾ ਤਾਂ ਚਲਿਆ ਗਿਆ, ਪਰ ਇਸ ਜੰਜਾਲ ਨੂੰ ਸਾਡੇ ਗਲੇ ਪਾ ਗਿਆ। ਮੀਨਾ ਨੇ ਕਿਹਾ, ਬਸ ਹੁਣ ਹੀ ਕਰ ਦਿੰਦੀ ਹਾਂ। ਅਨਿਲ, ਮਾਂ ਜੀ ਦੀ ਸਿਹਤ ਅਚਾਨਕ ਖ਼ਰਾਬ ਹੋ ਗਈ ਸੀ, ਬਸ ਤਾਂ ਹੀ ਭੁੱਲ ਗਈ। ਤੇ ਉਸਦੀ ਸੱਸ ਕਹਿਣ ਲੱਗੀ, ਹਾਂ, ਜਿਵੇਂ ਸਾਰਾ ਦਿਨ ਮੇਰੀ ਹੀ ਸੇਵਾ ਕੀਤੀ ਹੈ ਤੂੰ। ਸਾਫ਼-ਸਾਫ਼ ਕਿਉਂ ਨਹੀਂ ਕਹਿੰਦੀ ਕਿ ਖਾ ਕੇ ਸੌਂ ਗਈ ਸੀ ਤਾਂ ਭੁੱਲ ਗਈ। ਸਾਰਾ ਦਿਨ ਇਹੀ ਤਾਂ ਕੰਮ ਹੈ ਤੇਰਾ, ਪਹਿਲਾਂ ਕੰਮ ਨਾ ਕਰਨਾ, ਫਿਰ ਬਹਾਨੇ ਲੱਭਣਾ ਤੇ ਸਾਰਾ ਦਿਨ ਚਰੀ ਜਾਣਾ। ਅਨਿਲ ਅਤੇ ਰਜਨੀ ਉਦੋਂ ਛੋਟੇ-ਛੋਟੇ ਸੀ ਜਦੋਂ ਮੀਨਾ ਇਸ ਘਰ ਵਿੱਚ ਵਿਆਹ ਕੇ ਆਈ ਸੀ। ਉਸਦੀ ਸੱਸ ਦੀ ਸਿਹਤ ਜ਼ਿਆਦਾਤਰ ਖ਼ਰਾਬ ਹੀ ਰਹਿੰਦੀ ਸੀ। ਇਸ ਲਈ ਘਰ ਦੇ ਵੱਡੇ ਮੁੰਡੇ ਰਮੇਸ਼ ਦਾ ਵਿਆਹ ਮੀਨਾ ਨਾਲ ਕਰ ਦਿੱਤਾ ਗਿਆ ਤਾਂ ਕਿ ਬਹੂ ਆ ਕੇ ਘਰ ਸੰਭਾਲ ਲਵੇ। ਮੀਨਾ ਨੇ ਘਰ ਦੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਸੰਭਾਲੀ। ਆਪਣੇ ਦਿਓਰ ਅਤੇ ਨਣਦ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਦਿੱਤਾ ਤੇ ਉਹਨਾਂ ਦੀ ਸੇਵਾ ਕੀਤੀ। ਪਰ ਅੱਜ ਉਹੀ ਦਿਓਰ ਆਪਣੀ ਮਾਂ ਵਰਗੀ ਭਾਬੀ ਤੇ ਹੱਥ ਚੁੱਕਦੇ ਸਮੇਂ ਇੱਕ ਵਾਰ ਵੀ ਨਹੀਂ ਸੋਚਦਾ। ਕਿਸੇ ਨੂੰ ਉਸਦੀਆਂ ਕੁਰਬਾਨੀਆਂ ਯਾਦ ਨਹੀਂ। ਲਗਭਗ ਸੱਤ ਸਾਲ ਪਹਿਲਾਂ ਰਮੇਸ਼ ਦੀ ਕਿਸੇ ਬਿਮਾਰੀ ਕਾਰਨ ਮੌਤ ਹੋ ਗਈ ਤੇ ਉਦੋਂ ਤੋਂ ਹੀ ਮੀਨਾ ਇਸ ਘਰ ਵਿੱਚ ਨੌਕਰਾਣੀ ਦੇ ਵਾਂਗ ਰਹਿ ਰਹੀ ਹੈ। ਉਸਦੀ ਇੱਕ ਧੀ ਹੈ, ਜਿਸਨੂੰ ਆਪਣੀ ਮਾਂ ਤੋਂ ਜ਼ਿਆਦਾ ਦਾਦੀ ਦੀ ਪਰਵਾਹ ਹੈ। ਪੂਰਾ ਦਿਨ ਘਰ ਦਾ ਕੰਮ ਕਰਦੀ ਹੈ, ਆਪਣੇ ਦਿਓਰ, ਨਣਦ, ਸੱਸ ਅਤੇ ਧੀ ਦੀਆਂ ਫਰਮਾਇਸ਼ਾਂ ਪੂਰੀਆਂ ਕਰਦੀ ਹੈ ਤੇ ਘਰ ਦੇ ਇੱਕ ਕੋਨੇ ਵਿੱਚ ਜਾ ਕੇ ਚੁੱਪਚਾਪ ਸੌਂ ਜਾਂਦੀ ਹੈ। ਆਪਣੇ ਇਹਨਾਂ ਹਾਲਾਤਾਂ ਦੇ ਨਾਲ ਉਸਨੇ ਸਮਝੌਤਾ ਹੀ ਕਰ ਲਿਆ। ਇੱਕ ਦਿਨ ਉਹ ਆਪਣਾ ਕੰਮ ਕਰਕੇ ਖਾਣਾ ਖਾਣ ਲਈ ਬੈਠੀ ਹੀ ਸੀ ਕਿ ਕਿਸੇ ਨੇ ਉਸਦੀ ਪਲੇਟ ਵਿੱਚ ਲੱਤ ਮਾਰ ਕੇ ਉਸਦਾ ਖਾਣਾ ਪਰੇ ਕਰ ਦਿੱਤਾ। ਜਦੋਂ ਉਸਨੇ ਦੇਖਿਆ ਤਾਂ ਉਸਦੀ ਨਣਦ ਰਜਨੀ ਖੜ੍ਹੀ ਸੀ, ਜੋ ਉਸਨੂੰ ਗੁੱਸੇ ਨਾਲ ਦੇਖ ਰਹੀ ਸੀ ਤੇ ਕਹਿ ਰਹੀ ਸੀ, ਸਾਰਾ ਦਿਨ ਰੋਟੀਆਂ ਹੀ ਖਾਂਦੀ ਰਹਿੰਦੀ ਹੈਂ, ਮੁਫ਼ਤ ਦੀਆਂ ਰੋਟੀਆਂ ਖਾ-ਖਾ ਕੇ ਮੱਝ ਵਾਂਗ ਹੁੰਦੀ ਜਾਂਦੀ ਐਂ। ਮੈਂ ਤੈਨੂੰ ਕਿਹਾ ਸੀ ਨਾ ਮੇਰੀ ਅਲਮਾਰੀ ਠੀਕ ਕਰ ਦੇਣਾ ਤੇ ਮੇਰੇ ਕੱਪੜੇ ਦੀ ਸਫ਼ਾਈ ਕਰ ਦੇਣਾ, ਪਰ ਕੁਝ ਨਹੀਂ ਹੋਇਆ। ਤੈਨੂੰ ਖਾਣ-ਪੀਣ ਤੋਂ ਫ਼ੁਰਸਤ ਮਿਲੇ ਤਾਂ ਹੀ ਕਰੇਂ। ਮੀਨਾ ਨੇ ਰਜਨੀ ਨੂੰ ਕਿਹਾ ਕਿ ਮੇਰਾ ਸਨਮਾਨ ਤਾਂ ਨਹੀਂ ਕਰਦੀ, ਅੰਨ ਦਾ ਸਨਮਾਨ ਤਾਂ ਕਰ, ਕੋਈ ਅੰਨ ਨੂੰ ਪੈਰ ਲਗਾਉਂਦਾ ਹੈ? ਇਹ ਸੁਣ ਕੇ ਰਜਨੀ ਨੇ ਉਸਨੂੰ ਗੱਲ੍ਹ ਤੇ ਥੱਪੜ ਮਾਰਿਆ ਤੇ ਕਿਹਾ, ਖ਼ਬਰਦਾਰ, ਜੇ ਅੱਗੇ ਤੋਂ ਮੇਰੇ ਨਾਲ ਜ਼ੁਬਾਨ ਲੜਾਈ ਤਾਂ।
ਅੱਜ ਮੈਂ ਮਾਂ ਦੇ ਕਮਰੇ ਵਿੱਚ ਪੈ ਜਾਂਦੀ ਹਾਂ, ਤੂੰ ਮੇਰੇ ਕਮਰੇ ਦੀ ਰਾਤ ਨੂੰ ਸਫਾਈ ਕਰ ਦੇ। ਮੀਨਾ ਰੋਂਦੇ-ਰੋਂਦੇ ਰਜਨੀ ਨੂੰ ਕਹਿੰਦੀ ਹੈ ਕਿ ਇਸ ਵਿੱਚ ਤਾਂ ਬਹੁਤ ਟਾਈਮ ਲੱਗ ਜਾਵੇਗਾ, ਮੈਂ ਕਦੋਂ ਸੌਵਾਂਗੀ, ਸਵੇਰੇ ਚਾਰ ਵਜੇ ਵੀ ਉੱਠਣਾ ਹੁੰਦਾ ਹੈ, ਜੇ ਰਾਤ ਨੂੰ ਨਾ ਸੁੱਤੀ ਤਾਂ ਦਿਨੇ ਕੰਮ ਕਿਵੇਂ ਕਰਾਂਗੀ। ਰਜਨੀ ਨੇ ਕਿਹਾ, ਜੇ ਇੱਕ ਰਾਤ ਨਾ ਸੁੱਤੀ ਤਾਂ ਮਰ ਥੋੜ੍ਹਾ ਜਾਵੇਂਗੀ। ਮੀਨਾ ਚੁੱਪਚਾਪ ਰਜਨੀ ਦੇ ਕਮਰੇ ਵਿੱਚ ਚਲੀ ਜਾਂਦੀ ਹੈ। ਰਜਨੀ ਦੇ ਆਪਣੀ ਮਾਂ ਦੇ ਕਮਰੇ ਵਿੱਚ ਜਾਣ ਤੇ ਮੀਨਾ ਦੀ ਧੀ ਰਾਧਾ, ਜੋ ਆਪਣੀ ਦਾਦੀ ਨਾਲ ਸੌਂਦੀ ਸੀ, ਨੇ ਆਪਣੀ ਦਾਦੀ ਨੂੰ ਕਿਹਾ, ਦਾਦੀ ਮੈਂ ਕਿੱਥੇ ਪਵਾਂਗੀ? ਤਾਂ ਉਸਦੀ ਦਾਦੀ ਨੇ ਕਿਹਾ, ਅੱਜ ਮੇਰੀ ਧੀ ਮੇਰੇ ਨਾਲ ਪਵੇਗੀ ਤੇ ਤੂੰ ਆਪਣੀ ਮਾਂ ਕੋਲ ਪੈ ਜਾ। ਰਾਧਾ ਨਾ ਚਾਹੁੰਦੇ ਹੋਏ ਵੀ ਆਪਣੀ ਮਾਂ ਦੇ ਕੋਲ ਚਲੀ ਜਾਂਦੀ ਹੈ। ਉਹ ਜਦੋਂ ਆਪਣੀ ਮਾਂ ਦੇ ਕਮਰੇ ਵਿੱਚ ਜਾਂਦੀ ਹੈ ਤਾਂ ਦੇਖਦੀ ਹੈ ਕਿ ਉਸਦੀ ਮਾਂ ਕਮਰੇ ਵਿੱਚ ਨਹੀਂ ਹੈ। ਉੱਧਰ ਰਜਨੀ ਦੇ ਕਮਰੇ ਵਿੱਚ ਸਫਾਈ ਕਰਦੀ ਕਰਦੀ ਮੀਨਾ ਆਪਣੇ ਸਵਰਗਵਾਸੀ ਪਤੀ ਨੂੰ ਕਹਿੰਦੀ ਹੈ, ਤੁਸੀਂ ਤਾਂ ਚਲੇ ਗਏ ਤੇ ਮੈਨੂੰ ਇੱਥੇ ਤਿਲ-ਤਿਲ ਮਰਨ ਲਈ ਛੱਡ ਗਏ। ਮੈਂ ਤਾਂ ਇਸ ਘਰ ਵਿੱਚ ਸਿਰਫ ਆਪਣੀ ਧੀ ਰਾਧਾ ਲਈ ਹੀ ਹਾਂ, ਪਰ ਕੀ ਤੁਹਾਨੂੰ ਪਤਾ ਉਹ ਮੇਰੇ ਨਾਲ ਵੀ ਗੱਲ ਨਹੀਂ ਕਰਦੀ, ਪਰ ਮੈਨੂੰ ਇਸ ਗੱਲ ਦਾ ਦੁੱਖ ਨਹੀਂ, ਇਸੇ ਬਹਾਨੇ ਘਰ ਦੇ ਬਾਕੀ ਮੈਂਬਰ ਉਸਨੂੰ ਪਿਆਰ ਤਾਂ ਕਰਦੇ ਨੇ, ਉਸਦੀ ਦੇਖਭਾਲ ਕਰਦੇ ਨੇ। ਮੇਰੇ ਤੋਂ ਦੂਰ ਰਹਿ ਕੇ ਜੇ ਉਸਦੀ ਜ਼ਿੰਦਗੀ ਵਧੀਆ ਹੈ ਤਾਂ ਮੇਰੇ ਤੋਂ ਦੂਰ ਹੀ ਸਹੀ, ਨਹੀਂ ਤਾਂ ਮੇਰੇ ਵਾਂਗ ਇਹ ਲੋਕ ਉਸਨੂੰ ਵੀ ਨੌਕਰਾਣੀ ਹੀ ਬਣਾ ਦਿੰਦੇ। ਪਤਾ ਨਹੀਂ ਰੱਬ ਦੀ ਮੇਰੇ ਨਾਲ ਕੀ ਦੁਸ਼ਮਣੀ ਹੈ ਜੋ ਇੰਨੇ ਇਮਤਿਹਾਨ ਲੈ ਰਿਹਾ ਹੈ। ਜੋ ਜੋ ਮੈਨੂੰ ਪਿਆਰ ਕਰਦੇ ਸੀ, ਉਹਨਾਂ ਸਾਰਿਆਂ ਨੂੰ ਮੇਰੇ ਤੋਂ ਦੂਰ ਕਰ ਦਿੱਤਾ, ਪਹਿਲਾਂ ਪਾਪਾ ਜੀ, ਫਿਰ ਤੁਸੀਂ। ਪਰ ਮੈਂ ਇਹ ਸਭ ਸਹਿ ਲਵਾਂਗੀ ਆਪਣੀ ਬੇਟੀ ਦੇ ਭਵਿੱਖ ਲਈ। ਉਹ ਵਕਾਲਤ ਦੀ ਪੜ੍ਹਾਈ ਕਰਨਾ ਚਾਹੁੰਦੀ ਹੈ ਤੇ ਮੈਂ ਉਸਦਾ ਦਾਖਲਾ ਵੀ ਕਰਵਾ ਦਿੱਤਾ ਹੈ, ਆਪਣੇ ਸਾਰੇ ਗਹਿਣੇ ਵੇਚ ਦਿੱਤੇ ਨੇ। ਪਰ ਇੱਥੇ ਵੀ ਮਾਂ ਜੀ ਨੇ ਰਾਧਾ ਨੂੰ ਇਹ ਕਿਹਾ ਕਿ ਉਸਦਾ ਦਾਖਲਾ ਉਸਦੇ ਚਾਚਾ ਨੇ ਕਰਵਾਇਆ। ਚਲੋ ਕੋਈ ਗੱਲ ਨਹੀਂ, ਨਾਮ ਕਿਸੇ ਦਾ ਵੀ ਹੋਵੇ, ਪਰ ਰਾਧਾ ਦਾ ਸੁਪਨਾ ਪੂਰਾ ਹੋਣਾ ਚਾਹੀਦਾ। ਇੱਕ ਵਾਰ ਰਾਧਾ ਦੀ ਜ਼ਿੰਦਗੀ ਬਣ ਜਾਵੇ, ਫਿਰ ਮੈਂ ਵੀ ਤੁਹਾਡੇ ਕੋਲ ਹੀ ਆ ਜਾਵਾਂਗੀ। ਅਗਲੀ ਸਵੇਰ ਜਦੋਂ ਰਜਨੀ ਆਪਣੇ ਕਮਰੇ ਵਿੱਚ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਉਸਦਾ ਕਮਰਾ ਪੂਰਾ ਚਮਕ ਰਿਹਾ ਸੀ ਅਤੇ ਭਾਬੀ ਕੁਰਸੀ ਤੇ ਪਈ। ਉਸਨੂੰ ਮੀਨਾ ਤੇ ਥੋੜ੍ਹਾ ਜਿਹਾ ਤਰਸ ਵੀ ਨਹੀਂ ਆਇਆ ਤੇ ਉਸਨੇ ਉਸਨੂੰ ਕੁਰਸੀ ਤੋਂ ਥੱਲੇ ਸੁੱਟ ਦਿੱਤਾ ਤੇ ਕਿਹਾ, ਇੰਨਾ ਵੀ ਕੰਮ ਨਹੀਂ ਸੀ ਕਿ ਹੁਣ ਤੱਕ ਸੌਂ ਰਹੀ ਹੈਂ, ਜਾ ਹੁਣ ਮੇਰੇ ਲਈ ਕੌਫੀ ਬਣਾ ਕੇ ਲਿਆ। ਮੀਨਾ ਕੌਫੀ ਬਣਾਉਣ ਲਈ ਰਸੋਈ ਵਿੱਚ ਚਲੀ ਜਾਂਦੀ ਹੈ। ਅਨਿਲ ਆਪਣਾ ਨਾਸ਼ਤਾ ਤੇ ਉਸਦੀ ਸੱਸ ਆਪਣੀ ਪੂਜਾ ਦੀ ਥਾਲੀ ਮੰਗਣ ਲੱਗ ਜਾਂਦੇ ਹਨ। ਮੀਨਾ ਫਟਾਫਟ ਕੌਫੀ ਦਾ ਦੁੱਧ ਗੈਸ ਤੇ ਰੱਖ ਕੇ ਪੂਜਾ ਦੀ ਥਾਲੀ ਤਿਆਰ ਕਰਨ ਚਲੀ ਜਾਂਦੀ ਹੈ। ਥੋੜ੍ਹੇ ਟਾਈਮ ਬਾਅਦ ਜਦੋਂ ਉਹ ਰਸੋਈ ਵਿੱਚ ਵਾਪਸ ਆਉਂਦੀ ਹੈ ਤਾਂ ਦੇਖਦੀ ਹੈ ਕਿ ਰਾਧਾ ਕੌਫੀ ਬਣਾ ਕੇ ਰਜਨੀ ਨੂੰ ਦੇਣ ਜਾਂਦੀ ਹੈ। ਮੀਨਾ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ। ਰਾਧਾ ਇੱਕ ਸ਼ਬਦ ਵੀ ਨਹੀਂ ਬੋਲੀ ਤੇ ਜਦੋਂ ਉਹ ਕੌਫੀ ਲੈ ਕੇ ਰਜਨੀ ਦੇ ਕਮਰੇ ਵਿੱਚ ਆ ਜਾਂਦੀ ਹੈ ਤਾਂ ਰਜਨੀ ਵੀ ਹੈਰਾਨ ਹੁੰਦੀ ਹੈ ਤੇ ਰਾਧਾ ਨੂੰ ਕਹਿੰਦੀ ਹੈ, ਕੱਲ੍ਹ ਰਾਤ ਦਾਦੀ ਨੇ ਆਪਣੇ ਕਮਰੇ ਵਿੱਚ ਸੌਣ ਨਹੀਂ ਦਿੱਤਾ, ਇਸ ਲਈ ਗੁੱਸੇ ਹੋ ਗਈ। ਰਾਧਾ ਆਪਣੀ ਰਜਨੀ ਭੂਆ ਨੂੰ ਕਹਿੰਦੀ ਹੈ ਕਿ ਮੇਰੇ ਤੁਹਾਡੇ ਲਈ ਕੌਫੀ ਲਿਆਉਣ ਵਿੱਚ ਨਾਰਾਜ਼ਗੀ ਕਿੱਥੋਂ ਨਜ਼ਰ ਆ ਗਈ। ਰਜਨੀ ਨੇ ਕਿਹਾ, ਤੂੰ ਆਪਣੀ ਮਾਂ ਦੀ ਮਦਦ ਕਰ ਰਹੀ ਹੈ ਨਾ ਵੀ ਦਾਦੀ ਨੂੰ ਬੁਰਾ ਲੱਗੇ, ਇਸ ਲਈ ਕਿਹਾ।
ਫਿਰ ਰਾਧਾ ਨੇ ਕਿਹਾ, ਆਪਣੀ ਮਾਂ ਦੀ ਮਦਦ ਕਰਨਾ ਕੋਈ ਗਲਤ ਗੱਲ ਹੈ? ਰਜਨੀ ਨੇ ਕਿਹਾ, ਨਹੀਂ, ਪਰ ਜਦੋਂ ਤੇਰੀ ਮਾਂ ਵਰਗੀ ਮਾਂ ਹੋਵੇ ਤਾਂ ਬੁਰੀ ਗੱਲ ਹੈ। ਉਹ ਤਾਂ ਇੱਕ ਨੰਬਰ ਦੀ ਕੰਮ ਚੋਰ ਔਰਤ ਹੈ। ਜੇ ਇੱਕ ਵਾਰ ਉਹਦੀ ਮਦਦ ਕਰ ਦਿੱਤੀ ਤਾਂ ਫਿਰ ਉਹ ਸਾਰੇ ਕੰਮ ਤੇਰੇ। ਰਾਧਾ ਕੁਝ ਨਹੀਂ ਕਹਿੰਦੀ ਤੇ ਉਹ ਵਾਪਸ ਰਸੋਈ ਵਿੱਚ ਆਪਣੀ ਮਾਂ ਦੀ ਨਾਸ਼ਤਾ ਬਣਾਉਣ ਵਿੱਚ ਮਦਦ ਕਰਨ ਲੱਗ ਜਾਂਦੀ ਹੈ, ਪਿਆਜ਼ ਕੱਟ ਕੇ ਦਿੰਦੀ ਹੈ। ਮੀਨਾ ਜੇ ਪ੍ਰਾਂਤ ਵਿੱਚ ਆਟਾ ਛਾਣ ਕੇ ਰੱਖਦੀ ਤਾਂ ਰਾਧਾ ਉਸਨੂੰ ਗੁੰਨ੍ਹਣ ਲੱਗ ਜਾਂਦੀ ਸੀ। ਇਸ ਗੱਲ ਤੇ ਮੀਨਾ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਰਾਧਾ ਨੂੰ ਕਹਿੰਦੀ ਹੈ, ਤੂੰ ਇਹਨਾਂ ਚੀਜ਼ਾਂ ਤੇ ਆਪਣਾ ਸਮਾਂ ਖਰਾਬ ਨਾ ਕਰ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਇਹ ਸਾਰਾ ਕੁਝ ਕਰਨ ਲਈ ਤੇਰੀ ਮਾਂ ਹੈਗੀ ਆ। ਰਾਧਾ ਕਹਿੰਦੀ ਹੈ, ਤੁਸੀਂ ਮੇਰੀ ਪੜ੍ਹਾਈ ਦੀ ਫਿਕਰ ਨਾ ਕਰੋ, ਮੈਂ ਉਹ ਵੀ ਵਧੀਆ ਤਰੀਕੇ ਨਾਲ ਹੀ ਕਰਾਂਗੀ। ਇਹ ਕਹਿ ਕੇ ਉਹ ਦੁਬਾਰਾ ਆਟਾ ਗੁੰਨ੍ਹਣ ਲੱਗ ਜਾਂਦੀ ਹੈ ਤੇ ਫਿਰ ਮੀਨਾ ਉਸਨੂੰ ਖਿੱਚ ਕੇ ਉਸਦੇ ਹੱਥ ਟੂਟੀ ਕੋਲ ਧੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਜ਼ਿਆਦਾ ਮਾਂ ਦੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈ, ਤੂੰ ਆਪਣੀ ਪੜ੍ਹਾਈ ਦੇ ਵੱਲ ਧਿਆਨ ਦੇ, ਵੱਡੀ ਆਈ ਮੇਰੀ ਮਦਦ ਕਰਨ ਵਾਲੀ। ਆਪਣੀ ਮਾਂ ਦੇ ਇਸ ਵਿਵਹਾਰ ਕਾਰਨ ਉਹ ਉੱਥੋਂ ਚਲੀ ਤਾਂ ਜਾਂਦੀ ਹੈ, ਪਰ ਉਸਦੀ ਮਦਦ ਕਰਨੀ ਬੰਦ ਨਹੀਂ ਕਰਦੀ। ਰਾਧਾ ਨੇ ਆਪਣੀ ਮਾਂ ਦੇ ਮਦਦ ਕਰਨ ਤੇ ਘਰ ਦੇ ਬਾਕੀ ਸਾਰੇ ਉਸਦੇ ਪਿੱਛੇ ਹੀ ਪੈ ਜਾਂਦੇ ਨੇ ਤੇ ਇੱਕ ਦਿਨ ਮੀਨਾ ਉਸਦੇ ਥੱਪੜ ਮਾਰਦੀ ਹੈ, ਕਿਉਂਕਿ ਉਹ ਘਰੇ ਪੋਚਾ ਲਗਾ ਰਹੀ ਸੀ। ਮੀਨਾ ਉਸਨੂੰ ਕਹਿੰਦੀ ਹੈ ਕਿ ਤੈਨੂੰ ਕਿਸ ਨੇ ਕਿਹਾ ਇਹ ਕਰਨ ਨੂੰ? ਹੁਣ ਜਦੋਂ ਮੈਂ ਤੇਰੇ ਤੋਂ ਦੂਰ ਰਹਿਣਾ ਚਾਹੁੰਦੀ ਹਾਂ, ਤੂੰ ਮੇਰੇ ਮਗਰ ਕਿਉਂ ਪਈ ਹੈ? ਰਾਧਾ ਕਹਿੰਦੀ ਹੈ, ਕਿਉਂਕਿ ਮੈਂ ਤੁਹਾਡੀ ਧੀ ਹਾਂ। ਮੀਨਾ ਕਹਿੰਦੀ ਹੈ, ਮੈਂ ਤੈਨੂੰ ਆਪਣੀ ਧੀ ਨਹੀਂ ਮੰਨਦੀ, ਸਮਝ ਗਈ, ਵੱਡੀ ਆਈ ਧੀ ਬਣਨ ਵਾਲੀ, ਤੇ ਕਦੇ ਵੀ ਮੇਰੇ ਕੋਲ ਨਾ ਆਉਣਾ। ਇਹ ਸੁਣ ਕੇ ਮੀਨਾ ਦੀ ਸੱਸ ਆਪਣੀ ਪੋਤੀ ਰਾਧਾ ਨੂੰ ਕਹਿੰਦੀ ਹੈ, ਮੈਂ ਕਿਹਾ ਸੀ ਨਾ ਤੈਨੂੰ ਇਹ ਕਿਹੋ ਜਿਹੀ ਹੈ, ਪਰ ਪਤਾ ਨਹੀਂ ਤੈਨੂੰ ਕੀ ਹੋ ਗਿਆ ਸੀ। ਆ ਜਾ ਮੇਰੀਏ ਧੀਏ, ਆਪਣੀ ਦਾਦੀ ਦੇ ਕੋਲ ਆ ਜਾ। ਇਹ ਔਰਤ ਕਿਸੇ ਦੇ ਪਿਆਰ ਦੇ ਲਾਇਕ ਨਹੀਂ। ਰਾਧਾ ਨੂੰ ਉਸਦੀ ਦਾਦੀ ਆਪਣੇ ਕਮਰੇ ਵਿੱਚ ਲੈ ਜਾਂਦੀ ਹੈ। ਫਿਰ ਵੀ ਰਾਧਾ ਆਪਣੀ ਮਾਂ ਦੇ ਇੱਧਰ-ਉੱਧਰ ਹੀ ਘੁੰਮਦੀ ਰਹਿੰਦੀ ਹੈ। ਮੀਨਾ ਹੈਰਾਨ ਸੀ ਕਿ ਆਖਰ ਇਸਨੂੰ ਹੋ ਕੀ ਗਿਆ ਹੈ, ਇੰਨਾ ਝਿੜਕਿਆ ਕੱਲ੍ਹ ਇਸਨੂੰ, ਪਰ ਫਿਰ ਵੀ ਮੇਰੇ ਆਸੇ-ਪਾਸੇ ਹੀ ਫਿਰਦੀ ਹੈ। ਇੱਕ ਦਿਨ ਮੀਨਾ ਨੂੰ ਤੇਜ਼ ਬੁਖਾਰ ਹੋਣ ਦੇ ਬਾਵਜੂਦ ਵੀ ਕੰਮ ਕਰ ਰਹੀ ਸੀ। ਦੁਪਹਿਰ ਨੂੰ ਸਾਰਿਆਂ ਦੇ ਖਾਣੇ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਪੈ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਉਸਨੂੰ ਆਪਣੇ ਸਿਰ ਤੇ ਇੱਕ ਠੰਡੀ ਛਾਂ ਮਹਿਸੂਸ ਹੁੰਦੀ ਹੈ, ਜਿਸਦੇ ਕਾਰਨ ਉਸਦੀ ਅੱਖ ਖੁੱਲ੍ਹ ਜਾਂਦੀ ਹੈ। ਉਹ ਦੇਖਦੀ ਹੈ ਕਿ ਰਾਧਾ ਉਸਨੂੰ ਠੰਡੀਆਂ ਪੱਟੀਆਂ ਕਰ ਰਹੀ ਹੈ। ਰਾਧਾ ਨੂੰ ਆਪਣੇ ਕੋਲ ਦੇਖ ਕੇ ਉਹ ਤੁਰੰਤ ਖੜ੍ਹੀ ਹੋ ਜਾਂਦੀ ਹੈ ਤੇ ਉਸਨੂੰ ਕਹਿੰਦੀ ਹੈ, ਤੂੰ ਇੱਥੇ ਕੀ ਕਰ ਰਹੀ ਹੈ? ਤੈਨੂੰ ਇਹ ਸਭ ਕੁਝ ਕਰਨ ਲਈ ਕਿਸਨੇ ਕਿਹਾ ਹੈ? ਮੈਂ ਮਰਦੀ ਨਹੀਂ ਅਤੇ ਨਾ ਹੀ ਤੇਰੀ ਇਸ ਸੇਵਾ ਦੀ ਭੁੱਖੀ ਹਾਂ। ਤੈਨੂੰ ਇੱਕ ਵਾਰ ਕਹੀ ਗੱਲ ਸਮਝ ਨਹੀਂ ਆਉਂਦੀ? ਜਾ, ਚਲੀ ਜਾ ਇੱਥੋਂ। ਰਾਧਾ ਆਪਣੀ ਮਾਂ ਨੂੰ ਚਿੰਬੜ ਕੇ ਰੋਣ ਲੱਗ ਜਾਂਦੀ ਹੈ। ਰਾਧਾ ਦਾ ਰੋਣਾ ਮੀਨਾ ਦੇ ਦਿਲ ਨੂੰ ਪਿਘਲਾ ਰਿਹਾ ਸੀ, ਪਰ ਫਿਰ ਵੀ ਉਹ ਆਪਣੇ ਆਪ ਨੂੰ ਮਜ਼ਬੂਤ ਕਰਦੇ ਹੋਏ ਕਹਿੰਦੀ ਹੈ ਕਿ ਇਹ ਕੀ ਨਾਟਕ ਹੈ?
ਰਾਧਾ ਰੋਂਦੇ ਹੋਏ ਕਹਿੰਦੀ ਹੈ, ਮਾਂ ਮੈਨੂੰ ਮਾਫ਼ ਕਰ ਦੇ। ਮੈਂ ਚੁੱਪਚਾਪ ਇਸ ਘਰ ਵਿੱਚ ਹੋ ਰਹੇ ਤੇਰੇ ਤੇ ਅੱਤਿਆਚਾਰ ਵੇਖਦੀ ਰਹੀ, ਪਰ ਕਦੇ ਵੀ ਤੁਹਾਡਾ ਸਾਥ ਨਹੀਂ ਦਿੱਤਾ। ਕਿਉਂਕਿ ਜਦੋਂ ਤੋਂ ਮੈਂ ਆਪਣਾ ਹੋਸ਼ ਸੰਭਾਲਿਆ ਹੈ, ਦਾਦੀ, ਚਾਚੂ ਅਤੇ ਭੂਆ ਨੂੰ ਮੈਂ ਤੁਹਾਡੀ ਬੁਰਾਈ ਕਰਦੇ ਹੀ ਦੇਖਿਆ ਹੈ। ਦਾਦੀ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਤੇਰੇ ਪਾਪਾ ਨੂੰ ਤੂੰ ਹੀ ਮਾਰਿਆ ਹੈ। ਤੇ ਉਦੋਂ ਤੋਂ ਹੀ ਮੈਨੂੰ ਤੇਰੇ ਤੋਂ ਨਫ਼ਰਤ ਹੋ ਗਈ। ਮੀਨਾ ਕਹਿੰਦੀ ਹੈ ਕਿ ਹੁਣ ਉਹ ਨਫ਼ਰਤ ਕਿੱਧਰ ਗਈ? ਅਜਿਹਾ ਕੀ ਦੇਖ ਲਿਆ ਹੁਣ ਤੂੰ ਕਿ ਤੈਨੂੰ ਮਾਂ ਤੇ ਪਿਆਰ ਆਉਣ ਲੱਗ ਗਿਆ। ਰਾਧਾ ਕਹਿੰਦੀ ਹੈ ਕਿ ਉਸ ਦਿਨ ਦਾਦੀ ਦੇ ਕੋਲ ਜਦੋਂ ਭੂਆ ਸੌਣ ਆਈ ਸੀ ਤਾਂ ਦਾਦੀ ਨੇ ਮੈਨੂੰ ਤੁਹਾਡੇ ਕੋਲ ਭੇਜ ਦਿੱਤਾ ਸੀ। ਮੇਰੀ ਇੱਛਾ ਤਾਂ ਨਹੀਂ ਸੀ ਤੁਹਾਡੇ ਕੋਲ ਸੌਣ ਦੀ, ਪਰ ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਜਦੋਂ ਮੈਂ ਤੁਹਾਡੇ ਕਮਰੇ ਵਿੱਚ ਗਈ ਤਾਂ ਤੁਸੀਂ ਉੱਥੇ ਨਹੀਂ ਸੀ। ਤੁਹਾਨੂੰ ਲੱਭਦੇ ਹੋਏ ਮੈਂ ਭੂਆ ਦੇ ਕਮਰੇ ਵਿੱਚ ਪਹੁੰਚੀ ਤੇ ਮੈਂ ਉੱਥੇ ਉਹ ਸਾਰੀਆਂ ਗੱਲਾਂ ਸੁਣ ਲਈਆਂ ਸਨ ਜੋ ਤੁਸੀਂ ਪਾਪਾ ਨਾਲ ਕਰ ਰਹੇ ਸੀ। ਤੁਸੀਂ ਇੰਨੇ ਅੱਤਿਆਚਾਰ ਇਸ ਲਈ ਸਹਿ ਰਹੇ ਸੀ ਕਿ ਮੈਂ ਖੁਸ਼ ਰਵਾਂ। ਲੋਕ ਸੱਚ ਹੀ ਕਹਿੰਦੇ ਹਨ ਕਿ ਮਾਂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਅੱਜ ਰਾਧਾ ਦੀ ਗੱਲ ਸੁਣ ਕੇ ਮੀਨਾ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਸ ਦਾ ਸਾਲਾਂ ਪੁਰਾਣਾ ਜ਼ਖ਼ਮ ਸੁੱਕ ਗਿਆ ਹੋਵੇ, ਜਿਸ ਦੀ ਪੀੜ ਨਹੀਂ ਲੱਗ ਰਹੀ ਸੀ। ਮੀਨਾ ਨੇ ਰਾਧਾ ਨੂੰ ਕਿਹਾ, ਬੇਟਾ, ਮੈਂ ਸਿਰਫ ਤੇਰੀ ਮਾਂ ਹੀ ਨਹੀਂ, ਅਨਿਲ ਅਤੇ ਰਜਨੀ ਦੀ ਵੀ ਮਾਂ ਹੁੰਦੀ ਸੀ। ਉਹਨਾਂ ਦਾ ਲਗਾਵ ਆਪਣੀ ਮਾਂ ਤੋਂ ਜ਼ਿਆਦਾ ਮੇਰੇ ਨਾਲ ਸੀ। ਉਹਨਾਂ ਨੂੰ ਸਕੂਲ ਲਈ ਤਿਆਰ ਕਰਨਾ, ਖਾਣਾ ਖਵਾਉਣਾ, ਸਾਰਾ ਕੁਝ ਮੈਂ ਹੀ ਕਰਦੀ ਸੀ। ਜਦੋਂ ਉਹ ਬਿਮਾਰ ਹੁੰਦੇ ਸੀ ਤਾਂ ਮੇਰੀ ਨੀਂਦ ਉੱਡ ਜਾਂਦੀ ਸੀ, ਪਰ ਅੱਜ ਦੇਖ, ਜਦੋਂ ਦਿਲ ਕਰਦਾ ਮੈਨੂੰ ਜਾਨਵਰਾਂ ਦੇ ਵਾਂਗ ਕੁੱਟ ਦਿੰਦੇ ਨੇ। ਧੀਏ, ਇਹ ਸਾਰਾ ਕੁਝ ਮੈਂ ਤੇਰੇ ਲਈ ਹੀ ਸਹਿ ਰਹੀ ਹਾਂ। ਇਸ ਲਈ ਹੁਣ ਤੂੰ ਮੇਰੀ ਮਿਹਨਤ ਤੇ ਪਾਣੀ ਨਾ ਫੇਰ। ਮੇਰੇ ਨਾਲ ਤੇਰਾ ਰਿਸ਼ਤਾ ਤੈਨੂੰ ਵੀ ਮੇਰੇ ਵਰਗਾ ਹੀ ਬਣਾ ਦੇਵੇਗਾ। ਇਸ ਲਈ ਜਿਵੇਂ ਪਹਿਲਾਂ ਰਹਿੰਦੀ ਸੀ ਉਵੇਂ ਹੀ ਰਹਿ। ਮੈਂ ਆਪਣੇ ਉੱਪਰ ਤਾਂ ਅੱਤਿਆਚਾਰ ਸਹਿ ਲਵਾਂਗੀ, ਪਰ ਤੇਰੇ ਤੇ ਹੁੰਦੇ ਨਹੀਂ ਸਹਿ ਸਕਾਂਗੀ। ਰਾਧਾ ਕਹਿੰਦੀ ਹੈ, ਮਾਂ ਤੂੰ ਚਿੰਤਾ ਨਾ ਕਰ। ਜੇ ਮੈਂ ਵੀ ਇਹਨਾਂ ਨੂੰ ਇਹਨਾਂ ਦੀ ਭਾਸ਼ਾ ਵਿੱਚ ਸਬਕ ਨਾ ਸਿਖਾਇਆ ਤਾਂ ਦੇਖਣਾ। ਮੀਨਾ ਰਾਧਾ ਨੂੰ ਕਹਿੰਦੀ ਹੈ, ਤੂੰ ਇਹਨਾਂ ਚੀਜ਼ਾਂ 'ਚ ਨਾ ਪੈ, ਆਪਣੀ ਪੜ੍ਹਾਈ ਤੇ ਧਿਆਨ ਦੇ। ਤੇਰੀ ਵਕਾਲਤ ਦਾ ਆਖਰੀ ਸਾਲ ਚੱਲ ਰਿਹਾ ਹੈ, ਇਸ ਨੂੰ ਐਵੇਂ ਹੀ ਨਾ ਖਰਾਬ ਕਰ। ਰਾਧਾ ਕੁਝ ਨਹੀਂ ਬੋਲਦੀ ਤੇ ਉੱਥੋਂ ਚਲੀ ਜਾਂਦੀ ਹੈ। ਸਮਾਂ ਬੀਤਦਾ ਗਿਆ ਤੇ ਮਾਵਾਂ ਧੀਆਂ ਲੁਕ-ਲੁਕ ਕੇ ਆਪਣੇ ਰਿਸ਼ਤੇ ਨੂੰ ਮਜ਼ਬੂਤ ਬਣਾਉਂਦੀਆਂ ਗਈਆਂ। ਇੱਕ ਦਿਨ ਰਾਧਾ ਘਰ ਆ ਕੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਵਕਾਲਤ ਪਾਸ ਕਰ ਲਈ ਹੈ। ਤੇ ਇੱਕ ਖੁਸ਼ੀ ਦੀ ਗੱਲ ਦੱਸਾਂ। ਮੀਨਾ ਉਸ ਨੂੰ ਕਹਿੰਦੀ ਹੈ, ਰੁਕ, ਰਾਤ ਨੂੰ ਦੱਸੀਂ। ਇੰਨੇ ਵਿੱਚ ਉੱਥੇ ਰਜਨੀ ਆ ਕੇ ਕਹਿੰਦੀ ਹੈ, ਦੇਖ ਮਾਂ, ਮੈਂ ਕਿਹਾ ਸੀ ਨਾ ਇਹ ਮਾਵਾਂ ਧੀਆਂ ਕੋਈ ਖਿਚੜੀ ਪਕਾ ਰਹੀਆਂ ਨੇ ਤੇ ਇਹਨਾਂ ਨੂੰ ਲੱਗਦਾ ਇਹ ਸਾਨੂੰ ਉੱਲੂ ਬਣਾ ਦੇਣਗੀਆਂ। ਮੀਨਾ ਦੀ ਸੱਸ ਆਪਣੀ ਧੀ ਰਜਨੀ ਨੂੰ ਕਹਿੰਦੀ ਹੈ ਕਿ ਆਖਿਰ ਚੁੜੇਲ ਦੀ ਧੀ ਇਨਸਾਨ ਕਿਵੇਂ ਬਣ ਸਕਦੀ ਹੈ। ਵਧੀਆ ਹੋਇਆ, ਹੁਣ ਇਹ ਵੀ ਆਪਣੀ ਮਾਂ ਦੇ ਵਾਂਗ ਸਾਡੇ ਕੰਮ ਕਰੇਗੀ। ਰਾਧਾ ਕਹਿੰਦੀ ਹੈ, ਦਾਦੀ ਤੁਸੀਂ ਕੀ ਕਿਹਾ, ਚੁੜੇਲ ਦੀ ਧੀ ਚੁੜੇਲ? ਉਸ ਹਿਸਾਬ ਨਾਲ ਤਾਂ ਤੁਸੀਂ ਚੁੜੇਲ ਦੀ ਦਾਦੀ ਹੋਏ। ਤੇ ਹੁਣ ਮਾਂ ਦੀ ਜਗ੍ਹਾ ਤੇ ਇਸ ਘਰ ਵਿੱਚ ਕੰਮ ਤੁਸੀਂ ਕਰੋਗੇ। ਤੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੰਮੀ, ਤੁਸੀਂ ਇਹਨਾਂ ਨਾਲ ਕੋਈ ਨਰਮੀ ਨਾ ਵਰਤਣਾ।
ਤੇ ਜੇ ਇਹ ਕੰਮ ਕਰਨ ਤੋਂ ਕਤਰਾਉਣ ਤਾਂ ਜ਼ੋਰ ਦੀ ਥੱਪੜ ਧਰ ਦੇਣਾ, ਜਿਵੇਂ ਤੁਹਾਡੇ ਮਾਰਦੇ ਸੀ। ਮੀਨਾ ਰਾਧਾ ਨੂੰ ਕਹਿੰਦੀ ਹੈ ਕਿ ਰਾਧਾ, ਤੂੰ ਇਹ ਸਭ ਕੀ ਬੋਲ ਰਹੀ ਹੈ? ਵੱਡੇ ਛੋਟੇ ਦਾ ਕੁਝ ਤਾਂ ਲਿਹਾਜ਼ ਕਰ। ਅਨਿਲ ਬੋਲਿਆ, ਲਿਹਾਜ਼? ਤੂੰ ਆਪ ਹੀ ਤਾਂ ਇਸਦੇ ਕੰਨ ਭਰ ਰਹੀ ਹੈ। ਤੁਹਾਨੂੰ ਤਾਂ ਮੈਂ ਹੁਣੇ ਦੱਸਦਾ। ਰਾਧਾ ਆਪਣੇ ਚਾਚੇ ਨੂੰ ਕਹਿੰਦੀ ਹੈ, ਖ਼ਬਰਦਾਰ ਚਾਚੂ, ਜੇ ਮਾਂ ਨੂੰ ਹੱਥ ਵੀ ਲਗਾਇਆ, ਇਸ ਦਾ ਨਤੀਜਾ ਬਹੁਤ ਮਾੜਾ ਹੋਵੇਗਾ। ਅਨਿਲ ਰਾਧਾ ਨੂੰ ਕਹਿਣ ਲੱਗਿਆ, ਆਪਣੇ ਚਾਚਾ ਨੂੰ ਧਮਕਾਵੇਂਗੀ? ਖੜ੍ਹ ਜਾ, ਤੈਨੂੰ ਤਾਂ ਮੈਂ ਹੁਣੀ ਦੱਸਦਾ। ਐਨੇ ਵਿੱਚ ਪਿੱਛੋਂ ਪੁਲਿਸ ਆ ਜਾਂਦੀ ਹੈ ਤੇ ਅਨਿਲ ਨੂੰ ਫੜ ਲੈਂਦੀ ਹੈ। ਪੁਲਿਸ ਨੂੰ ਦੇਖ ਕੇ ਰਾਧਾ ਦੀ ਦਾਦੀ ਰੌਲਾ ਪਾਉਣ ਲੱਗ ਜਾਂਦੀ ਹੈ। ਇਸ ਘਰ ਵਿੱਚ ਹੋ ਕੀ ਰਿਹਾ? ਰਾਧਾ ਕਹਿਣ ਲੱਗੀ, ਇਹ ਤੁਹਾਡੇ ਲੋਕਾਂ ਦੀ ਇੱਥੋਂ ਵਿਦਾ ਹੋਣ ਦੀ ਤਿਆਰੀ ਹੈ, ਕਿਉਂਕਿ ਇਹ ਘਰ ਹੁਣ ਮੇਰੀ ਮਾਂ ਦਾ ਹੈ। ਅਨਿਲ ਕਹਿਣ ਲੱਗਿਆ, ਮੈਂ ਤਾਂ ਇੱਥੇ ਹੀ ਰਹੂੰਗਾ, ਕਿਉਂਕਿ ਮੈਂ ਕਿਸੇ ਦੀ ਗੁਲਾਮੀ ਨਹੀਂ ਕਰਨੀ। ਉਸਦੀ ਮਾਂ ਵੀ ਕਹਿਣ ਲੱਗੀ, ਆਪੇ ਰਹਿਣ ਦੋਨੋਂ ਮਾਵਾਂ ਧੀਆਂ ਇੱਥੇ, ਅਸੀਂ ਵੀ ਤੇਰੇ ਨਾਲ ਹੀ ਚੱਲਾਂਗੇ। ਅਨਿਲ ਕਹਿਣ ਲੱਗਿਆ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਤਾਂ ਪ੍ਰਿਆ ਦੇ ਘਰ ਰਹਿਣ ਜਾ ਰਿਹਾ ਹਾਂ। ਵੈਸੇ ਵੀ ਉਸਦੇ ਪਾਪਾ ਮੈਨੂੰ ਘਰ ਜਵਾਈ ਰੱਖਣ ਲਈ ਕਹਿ ਰਹੇ ਨੇ। ਹੁਣ ਤਾਂ ਮੇਰੇ ਲਈ ਹੋਰ ਵੀ ਵਧੀਆ ਹੋ ਗਿਆ। ਤੁਸੀਂ ਆਪਣਾ ਦੇਖ ਲਓ, ਮੈਂ ਇਸ ਘਰ ਨਾਲ, ਇਸ ਘਰ ਦੇ ਲੋਕਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਸ਼ਾਇਦ ਪੁਲਿਸ ਨੂੰ ਦੇਖ ਕੇ ਅਨਿਲ ਦੇ ਹੋਸ਼ ਉੱਡ ਗਏ ਸੀ, ਨੇ ਇੱਥੋਂ ਜਾਣ ਵਿੱਚ ਹੀ ਆਪਣੀ ਭਲਾਈ ਸਮਝੀ। ਮੀਨਾ ਦੀ ਸੱਸ ਤੇ ਉਸਦੀ ਨਣਦ ਖੜ੍ਹੀਆਂ ਰਹਿ ਗਈਆਂ, ਉਹ ਬੋਲਦੀਆਂ ਵੀ ਕੀ। ਰਾਧਾ ਨੇ ਕਿਹਾ, ਦੇਖ ਲਿਆ ਦਾਦੀ! ਚਾਚੂ ਨੇ ਤਾਂ ਇੱਕ ਮਿੰਟ ਵਿੱਚ ਤੁਹਾਡੇ ਨਾਲ ਰਿਸ਼ਤਾ ਤੋੜ ਲਿਆ। ਜਿਸ ਔਰਤ ਨੇ ਬਚਪਨ ਵਿੱਚ ਸੰਭਾਲਿਆ, ਜਦੋਂ ਉਸ 'ਤੇ ਹੱਥ ਚੁੱਕ ਸਕਦਾ ਹੈ ਤਾਂ ਬਾਕੀ ਰਿਸ਼ਤੇ ਵੀ ਤਾਂ ਉਸ ਲਈ ਸੌਦਾ ਹੀ ਨੇ। ਤੇ ਹੁਣ ਤੁਹਾਡੀ ਕੀ ਸਲਾਹ ਹੈ? ਕਰੋਗੇ ਮੇਰੀ ਮਾਂ ਦੀ ਸੇਵਾ ਜਾਂ ਸੜਕ 'ਤੇ ਰਹੋਗੇ? ਮੀਨਾ ਕਹਿਣ ਲੱਗੀ, ਨਾ ਤਾਂ ਮੈਂ ਉਹਨਾਂ ਤੋਂ ਸੇਵਾ ਕਰਵਾਉਣੀ ਹੈ ਅਤੇ ਨਾ ਹੀ ਘਰ ਵਿੱਚੋਂ ਕੱਢਣਾ ਹੈ। ਉਹ ਵੀ ਕਿੱਥੇ ਜਾਣਗੇ ਬੇਟਾ? ਅਸੀਂ ਉਹਨਾਂ ਲੋਕਾਂ ਵਿੱਚੋਂ ਨਹੀਂ ਜੋ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣ। ਤੂੰ ਵੀ ਤਾਂ ਇਹ ਸਾਰਾ ਕੁਝ ਛੱਡ ਦੇ। ਅਸੀਂ ਸਾਰੇ ਇਸ ਘਰ ਵਿੱਚ ਹੀ ਰਹਾਂਗੇ। ਬਸ ਹੁਣ ਮੈਂ ਇਹਨਾਂ ਨੂੰ ਆਪਣਾ ਪਰਿਵਾਰ ਨਹੀਂ ਮੰਨਾਂਗੀ। ਮੇਰੇ ਲਈ ਤੂੰ ਹੀ ਕਾਫ਼ੀ ਹੈ। ਰਾਧਾ ਨੇ ਆਪਣੀ ਦਾਦੀ ਨੂੰ ਕਿਹਾ, ਦੇਖਿਆ ਦਾਦੀ, ਇੰਨਾ ਕੁਝ ਕੀਤਾ ਤੁਸੀਂ ਮੇਰੀ ਮਾਂ ਦੇ ਨਾਲ, ਪਰ ਫਿਰ ਵੀ ਇਸ ਤੋਂ ਤੁਹਾਡਾ ਦੁੱਖ ਦੇਖਿਆ ਨਹੀਂ ਜਾਂਦਾ। ਪਰ ਯਾਦ ਰੱਖਣਾ, ਆਪਣੇ ਕੀਤੇ ਦਾ ਇਸੇ ਜਨਮ ਵਿੱਚ ਭੋਗਣਾ ਹੀ ਪੈਂਦਾ ਹੈ। ਮਾਂ ਨੇ ਤਾਂ ਤੁਹਾਨੂੰ ਛੱਡ ਦਿੱਤਾ, ਪਰ ਰੱਬ ਤੁਹਾਨੂੰ ਤੁਹਾਡੇ ਕੀਤੇ ਦੀ ਸਜ਼ਾ ਜ਼ਰੂਰ ਦੇਵੇਗਾ। ਫਿਰ ਕੁਝ ਦਿਨਾਂ ਬਾਅਦ ਅਨਿਲ ਘਰ ਆਇਆ ਤੇ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਕਹਿੰਦਾ ਹੈ, ਮਾਂ, ਮੈਨੂੰ ਮਾਫ਼ ਕਰ ਦੇ। ਜਿੱਥੇ ਆਪਣਿਆਂ ਦਾ ਸਾਥ ਨਹੀਂ ਹੁੰਦਾ, ਉੱਥੇ ਕੁੱਤਿਆਂ ਵਰਗੀ ਜ਼ਿੰਦਗੀ ਹੁੰਦੀ ਹੈ। ਪ੍ਰਿਆ ਦੇ ਪਾਪਾ ਲਈ ਮੈਂ ਸਿਰਫ਼ ਫਾਲਤੂ ਕੁੱਤਾ ਬਣ ਕੇ ਰਹਿ ਗਿਆ ਸੀ। ਮਾੜੀ-ਮਾੜੀ ਗੱਲ 'ਤੇ ਮੇਰੇ 'ਤੇ ਹੱਥ ਚੁੱਕਦੇ ਸੀ। ਹੁਣ ਮੈਂ ਉੱਥੇ ਨਹੀਂ ਰਹਿਣਾ। ਉਸਦੀ ਮਾਂ ਨੇ ਕਿਹਾ, ਤੂੰ ਵੀ ਤਾਂ ਆਪਣੀ ਭਾਬੀ ਦੇ ਨਾਲ ਐਵੇਂ ਹੀ ਕਰਦਾ ਸੀ ਨਾ? ਹੁਣ ਚਲਾ ਜਾ ਇੱਥੋਂ। ਇੱਕ ਮਿੰਟ ਵਿੱਚ ਆਪਣੀ ਮਾਂ ਅਤੇ ਭੈਣ ਨੂੰ ਛੱਡ ਕੇ ਚਲਾ ਗਿਆ ਸੀ। ਅੱਜ ਤੇਰੀ ਭਾਬੀ ਨਾ ਹੁੰਦੀ ਤਾਂ ਅਸੀਂ ਕਿਸੇ ਸੜਕ 'ਤੇ ਭਟਕ ਰਹੀਆਂ ਹੁੰਦੀਆਂ ਤੇ ਉਸਨੇ ਤੈਨੂੰ ਵੀ ਤਾਂ ਵੱਡਾ ਕੀਤਾ, ਸ਼ਾਇਦ ਤੂੰ ਵੀ ਅੱਜ ਇਸ ਮੁਕਾਮ 'ਤੇ ਨਾ ਹੁੰਦਾ।
ਤੇ ਜੇ ਤੇਰੀ ਭਾਬੀ ਨਾ ਹੁੰਦੀ। ਚਲਾ ਜਾ ਤੇ ਕਦੇ ਵਾਪਸ ਨਾ ਆਈਂ। ਇਹ ਸਾਰਾ ਕੁਝ ਮੀਨਾ ਸੁਣ ਲੈਂਦੀ ਹੈ, ਪਰ ਫਿਰ ਵੀ ਉਹ ਆਪਣੀ ਸੱਸ ਨੂੰ ਮਾਫ਼ ਨਹੀਂ ਕਰ ਪਾਉਂਦੀ। ਇੱਕ ਹੀ ਘਰ ਵਿੱਚ ਉਸ ਨਾਲ ਅਜਨਬੀਆਂ ਵਾਂਗ ਹੀ ਪੇਸ਼ ਆਉਂਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਸਾਨੂੰ ਸਾਡੇ ਘਰ ਵਿੱਚ ਰਹਿਣ ਵਾਲੇ ਹਰੇਕ ਇਨਸਾਨ ਅਤੇ ਉਸਦੇ ਕੰਮ ਉਸਦੇ ਕੰਮ ਦੀ ਕਦਰ ਕਰਨੀ ਚਾਹੀਦੀ ਹੈ। ਵਕਤ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਅਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ, ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ।